ਹੋ ਸਕਦੀਆਂ ਜਾਂ ਅੱਥਰੂ ਗੈਸ ਬਰਸਾਏ ਜਾਣਗੇ, ਪਤਾ ਨਹੀਂ ਸੀਗਾ?
ਨਹੀਂ ਨਹੀਂ ਜੀ, ਬਿਲਕੁਲ ਨਹੀਂ ਸੀ ਪਤਾ ਸੀ ਜੀ ਇਦਾਂ ਦਾ, ਪਰ
ਇਹ ਬੱਚੇ ਡਰ ਵੀ ਰਹੇ ਸੀ ਫਿਰ?
ਨਹੀਂ ਜੀ, ਬੱਚੇ ਵੈਸੇ ਉਧਰ ਰੋਣ ਲੱਗ ਗਏ ਸੀਗੇ, ਉਹ ਵੀ ਉਹ ਗੈਸ ਦੇ ਗੋਲਿਆਂ ਕਰਕੇ ਇਹਨਾਂ ਦੀ ਅੱਖਾਂ ਨਹੀਂ ਖੁੱਲਦੀਆਂ ਪਈਆਂ ਸੀਗੀਆਂ, ਤਾਂ ਕਰਕੇ।
ਅੱਖਾਂ 'ਚ ਧੂੰਆਂ ਲੱਗ ਰਿਹਾ।
ਪ੍ਰਸ਼ਾਸਨ ਦੇ ਇਸ ਗੱਲ ਧਿਆਨ ਹਿੱਤ ਨਹੀਂ ਸੀਗੇ ਕਿ ਸਾਹਮਣੇ ਜਿਹੜੇ ਬੱਚੇ ਨੇ, ਬੱਚਿਆਂ ਦੇ ਉੱਪਰ ਗੋਲੇ ਜਿਹੜੇ ਜਾਣਗੇ ਤੇ ਬੱਚੇ ਕੋਮਲ ਹੈ, ਇਹਨਾਂ ਦਾ ਨੁਕਸਾਨ ਹੋ ਜਾਏਗਾ? ਪ੍ਰਸ਼ਾਸਨ ਨੂੰ ਇਸ ਗੱਲ ਦਾ ਪਤਾ ਨਹੀਂ ਸੀ?
ਪ੍ਰਸ਼ਾਸਨ ਨੂੰ ਵੇਖੋ ਇਹ ਤਾਂ ਗੱਲ ਦਾ ਪਤਾ ਹੀ ਹੈ ਜੀ ਵੀ ਬੱਚੇ ਪਰਿਵਾਰਾਂ ਵਾਲੇ ਵੀ ਉੱਥੇ ਆਣਗੇ, ਸਭ ਆਣਗੇ, ਵੀ ਇਸ ਤਰ੍ਹਾਂ ਇਹ ਗੋਲੇ ਕਰਨੇ ਠੀਕ ਨਹੀਂ ਹੈਗੇ ਨਾ। ਹਾਂਜੀ, ਪਰ
ਮਨ ਦਹਿਲਾਣ ਵਾਲੀ ਪਤਾ ਕੀ ਘਟਨਾ ਸੀ? ਇਹ ਬੀਬੀ ਨੂੰ ਮੈਂ ਲੈ ਕੇ ਆਇਆ, ਮੈਂ ਲਾਈਵ ਕਰ ਰਿਹਾ ਸੀ, ਇਹ ਬੀਬੀ ਆਈ ਉੱਥੇ, ਇਹ ਮਤਲਬ ਡਰ ਗਈ ਵੀ ਮੇਰੇ ਬੱਚੇ ਬੰਬ ਸਿੱਟ ਤੇ ਗੋਲੇ ਸਿੱਟ ਤੇ। ਮੈਂ ਬੀਬੀ ਡਰਨਾ, ਗੈਸ ਆ, ਉਹ ਗੈਸ ਆ, ਬੰਬ ਨਹੀਂਗਾ, ਗੈਸ ਸਿੱਟੇ ਨੇ। ਤੇ ਪਰ ਇਹਨਾਂ ਦੇ ਜੇ ਉਹ ਜਿਹੜੇ ਗੈਸ ਵਾਲਾ ਹੀ ਗੋਲਾ ਫਟਦਾ ਜੇ ਇਹਨਾਂ ਦੇ ਜਮਾ ਉੱਪਰ ਡਿੱਗ ਪੈਂਦਾ। ਇਹ ਬੀਬੀ ਤੋਂ ਵਿਛੜ ਗਏ ਸੀ ਬੱਚੇ, ਬੀਬੀ ਕੱਲੀ ਸੀ ਉੱਥੇ, ਉਹ ਮੇਰੇ ਕੈਮਰੇ 'ਚ ਵੀ ਆਊਗੀ ਉਦੋਂ ਲਾਈਵ 'ਚ, ਠੀਕ ਆ। ਤੇ ਇਸ ਤਰ੍ਹਾਂ ਇਹ ਜ਼ਾਲਮ ਹੋ ਗਏ, ਜ਼ਾਲਮ ਇੱਥੇ ਅੰਦਰ ਬੈਠਿਆਂ ਨੂੰ ਆ ਕੇ ਮਾਰਨ ਲੱਗ ਗਏ ਅੱਜ ਤਾਂ।
ਧੂੰਆਂ ਇਹਨਾਂ ਨੂੰ ਵੀ ਇਫੈਕਟ ਕਰੇਗਾ।
ਆ ਬੱਚੇ ਸੀ, ਦੇਖ ਲਓ ਤੁਸੀਂ ਹੁਣ ਕਿੰਨੇ ਸਾਲ ਦੇ, ਕੈਮਰੇ ਤਾਂ ਮਾਰੋ, ਆ ਬੱਚੇ, ਆ ਤਿੰਨੇ ਚਾਰੇ ਬੱਚੇ, ਠੀਕ ਆ।
ਅੱਖਾਂ ਨਹੀਂ ਖੁੱਲ ਰਹੀਆਂ ਸੀ ਬਿਲਕੁਲ।
ਨਹੀਂ, ਇਹਨਾਂ ਮਾਸੂਮ ਬੱਚਿਆਂ ਦਾ ਕਸੂਰ ਇਹੀ ਹੈ ਕਿ ਮੋਰਚੇ ਦੇ ਵਿੱਚ ਆਏ ਆ?
ਬਸ ਨਹੀਂ, ਇਹ ਮੋਰਚੇ ਵਿੱਚ ਆਇਆ, ਇਹ ਕਸੂਰ ਨਹੀਂਗਾ ਮਾਸੂਮ, ਇਹ ਸਾਡਾ ਕਸੂਰ ਹੈ ਵੀ ਅਸੀਂ ਸਿੱਖਾਂ ਦੇ ਬੱਚੇ ਆ, ਅਸੀਂ ਬੋਲਦੇ ਆ, ਅਸੀਂ ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਆ, ਸਾਡਾ ਕਸੂਰ ਇਹ ਹੈ।
ਕਸੂਰ ਇਹ ਹੈ, ਇਹ ਚੀਜ਼ ਦੇਖੀ ਅਸੀਂ, ਜੇ ਅਕਾਲੀ ਸਰਕਾਰ ਦੇ ਤੇ ਕਾਂਗਰਸ ਨੇ ਗੋਲੇ ਵਰਾਏ, ਹਰਿਮੰਦਰ ਸਾਹਿਬ ਪਰ ਅਟੈਕ ਕਰਾਇਆ। ਅੱਜ ਇਹ ਸਬੂਤ ਸਰਕਾਰ ਦੇਗੀ ਜਿਹੜੀ ਪਹਿਲਾਂ ਭੰਡਦੀ ਸੀ ਵੀ ਕਾਂਗਰਸ ਨੇ ਅਕਾਲ ਤਖਤ ਢਾਇਆ, ਮਿਲਟਰੀ 'ਚ ਅੱਜ ਕਸਰ ਕਿਹੜੀ ਛੱਡੀ? ਅੱਜ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੈਠੇ ਸੰਗਤਾਂ ਪਾਣੀ ਦੀਆਂ ਬੁਛਾੜਾਂ ਤੇ ਗੋਲੇ ਗੈਸ ਦੇ, ਇਹ ਕੋਈ ਕਸਰ ਹੈ ਵੀ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ? ਇਹ ਗੁਰੂ ਗ੍ਰੰਥ ਬੇਅਦਬੀ ਇੱਕ ਪੂਰਾ ਉਹਨੂੰ ਟਾਰਗੇਟ ਕਰਕੇ।
ਸਭ ਤੋਂ ਮਾੜੀ ਗੱਲ ਇਹ ਸੀ ਕਿ ਸਾਡੇ ਤੇ ਮਾਰੋ ਗੋਲੇ, ਮਾਰੋ ਬੰਬ ਮਾਰੋ, ਕੋਈ ਪ੍ਰੋਬਲਮ ਨਹੀਂ, ਸਾਡੇ ਬਾਹਰ ਮਾਰ ਦੋ ਨਾ। ਗੁਰੂ ਗ੍ਰੰਥ ਸਾਹਿਬ ਦਾ ਜਿੱਥੇ ਪ੍ਰਕਾਸ਼ ਆ ਉਹ ਛੱਤ ਤੇ ਡਿੱਗ ਰਹੇ ਆ, ਛੱਤ ਤੋਂ ਪਾੜ ਕੇ ਵਿੱਚ ਜਾ ਰਹੇ ਆ, ਉੱਥੇ ਸੰਗਤਾਂ ਦਾ ਕੀ ਹਾਲ ਹੋਇਆ ਉਹ ਦੇਖ ਲਿਓ ਤੁਸੀਂ ਸਾਰਾ ਲਾਈਵ, ਠੀਕ ਆ। ਇਹ ਮਾੜੀ ਗੱਲ ਕੀਤੀ ਆ ਉਹਨਾਂ ਨੇ ਬਹੁਤ, ਬਸ ਜ਼ੁਲਮ ਦਾ ਅੰਤ ਇਹਨਾਂ ਨੇ ਇੰਤਹਾ ਕਰਤੀ ਆਮ ਆਦਮੀ ਦੀ ਸਰਕਾਰ ਨੇ। ਸਾਨੂੰ ਪਤਾ ਹੈ ਵੀ ਸੈਂਟਰ ਦੇ ਅੰਡਰ ਆ ਕੇਜਰੀਵਾਲ, ਅਮਿਤ ਸ਼ਾਹ ਅੰਦਰੋਂ ਇਹ ਕਹਿੰਦੇ ਆ ਨਾ ਵੀ ਜਿਹੜੀ ਇਹ ਬੀ ਟੀਮ ਆ, ਕਹਿੰਦੇ ਆ ਇਹ ਆਰਐਸਐਸ ਦੀ ਬੀ ਟੀਮ ਆ ਆਮ ਆਦਮੀ ਪਾਰਟੀ। ਮੈਂ ਕਿਹਾ ਕਦੇ ਵੀ ਬੀ ਟੀਮ ਨਹੀਂ, ਇਹ A+ team ਆ, ਉਸ ਤੋਂ ਵੱਧ ਜ਼ਾਲਮ ਨੇ ਇਹ। ਜਦੋਂ ਇੱਥੇ ਆਏ ਸੀ ਪੰਜਾਬ 'ਚ ਤਾਂ ਕੀ ਲੈ ਕੇ ਆਏ ਸੀ? ਟੋਪੀ ਲੈ ਕੇ ਆਏ ਸੀ, ਸਾਡੇ ਸਿਰਾਂ ਤੇ ਟੋਪੀ ਰੱਖੀ ਸੀ ਨਾ ਬੱਚਿਆਂ ਤੇ, ਅੱਜ ਪੱਗ ਬੰਨਣ ਲੱਗਿਆ ਇਹ, ਠੀਕ ਆ। ਇਹ ਤਾਂ ਬਹੁਤ ਮਾੜੇ ਸਾਬਤ ਹੋਣਗੇ। ਅੱਜ ਜਿਹੜਾ ਇਹਨਾਂ ਨੇ ਇਹ ਤਾਂ ਮੱਛੇ ਰੰਗਣ ਦੀ ਇਹਨਾਂ ਦੇ ਵਿੱਚ ਰੂਹ ਆਈ ਵੀ ਆ। ਭਗਵੰਤ ਮਾਨ ਕੀ ਇਹ ਸਿੱਖ ਅਫਸਰ ਵੀ ਆਏ ਸੀ ਪੁਲਿਸ ਵਾਲੇ, ਕਹਿੰਦੇ ਅਸੀਂ ਵੈਰੀਫਾਈ ਕਰਦੇ ਆ ਵੀ ਕਿਉਂ ਸੁੱਟੇ। ਮੈਂ ਜੀ ਵੈਰੀਫਾਈ ਕਰ ਲਓ, ਠੀਕ ਆ। ਉਸ ਤੋਂ ਬਾਅਦ ਉਹ ਹੁਣ ਬੈਕਫੁੱਟ ਤੇ ਆ, ਉੱਥੇ ਹੁਣ ਕੋਈ ਵੀ ਨਹੀਂ ਜਿੱਥੇ ਖੜੇ ਸੀ। ਹੁਣ ਵੀ ਤਾਂ ਲੋਕ ਇੱਥੇ ਖੜੇ ਆ, ਫਿਰ ਉਹ ਉੱਥੇ ਚਲੇ ਕਿਉਂ ਗਏ? ਉਹਨਾਂ ਨੇ ਉਹ ਪਤਾ ਲੱਗ ਗਿਆ ਵੀ ਬਹੁਤ ਵੱਡੀ ਗਲਤੀ ਕਰ ਲਈ।
ਜਿਹੜਾ ਪ੍ਰਸ਼ਾਸਨ ਉਹਨਾਂ ਨੇ ਆ ਕੇ ਤੁਹਾਨੂੰ
ਪ੍ਰਸ਼ਾਸਨ ਚਲਾ ਗਿਆ ਨਾ ਹੁਣ ਉੱਥੇ। ਵਰੁਣ ਗੱਡੀ ਐਰਾ ਵਗੈਰਾ ਖੜੀ ਆ, ਪਰ ਉੱਥੋਂ ਲੀਵ ਹੋ ਗਏ ਨਾ। ਬਹੁਤ ਵੱਡੀ ਗਲਤੀ ਕਰਕੇ ਗਏ ਆ, ਇਸ ਦਾ ਖਮਿਆਜਾ ਭੁਗਤਣਾ ਪਊਗਾ। ਇਹ ਪੰਜਾਬ ਨੇ ਦੇਖਣਾ ਵੀ ਜ਼ੁਲਮ ਸਹੀ ਜਾਓ ਬੈਠੇ, ਠੀਕ ਆ।
ਪੰਜਾਬ ਸਰਕਾਰ ਤੇ ਸਵਾਲ ਉਠਾ ਰਹੇ ਹੋ, ਇੱਥੇ ਕਹਾਣੀ ਤੇ ਜਿਹੜੀ ਚੰਡੀਗੜ੍ਹ ਦੇ ਨਾਲ ਜੁੜਦੀ ਹੋਈ ਚੰਡੀਗੜ੍ਹ ਪ੍ਰਸ਼ਾਸਨ ਦੀ ਆ ਜਾਂਦੀ ਹੈ, ਸੈਂਟਰ ਦੇ ਅਧੀਨ ਹੈ ਸਾਰਾ ਕੁਝ।
Where I am standing, ਇਹ ਪੰਜਾਬ ਸਰਕਾਰ ਦਾ ਹਿੱਸਾ ਹੈ, ਮੋਹਾਲੀ ਹੈ ਇਹ। ਨੋ ਮੈਟਰ, ਅਸੀਂ ਤਾਂ ਫਿਰ ਜੇ ਉੱਥੇ ਤਾਂ ਸਾਡੇ ਮਾਰਨੇ ਹੀ ਆ, ਦਿੱਲੀ ਗਿਆਂ ਦੇ ਤਾਂ ਮਾਰਨੇ ਹੀ ਆ, ਸਾਡੇ ਪੰਜਾਬ 'ਚ ਪੰਜਾਬ ਸਰਕਾਰ, ਫਿਰ ਇੱਥੇ ਚੰਡੀਗੜ੍ਹ ਪ੍ਰਸ਼ਾਸਨ ਮਾਰ ਰਿਹਾ ਪੰਜਾਬ 'ਚ ਆ ਕੇ, ਮੋਹਾਲੀ YPS ਚੌਂਕ 'ਚ ਆ ਕੇ। ਇਹ ਤਾਂ ਪੰਜਾਬ ਸਰਕਾਰ ਦਾ ਨਾ, ਸਾਡਾ ਤਾਂ ਰਾਜ ਭਾਗ ਹੀ ਖੋਹ ਲਿਆ। ਸਾਡਾ ਤਾਂ ਬਹੁਤ ਟਾਈਮ ਤੋਂ ਰਾਜ ਭਾਗ ਖੋਹ ਲਿਆ। ਮਹਾਰਾਜਾ ਰਣਜੀਤ ਸਿੰਘ ਵੇਲੇ ਰਾਜ ਭਾਗ ਸੀ, ਬਹੁਤ ਵੱਡਾ ਸਾਡਾ ਖਿੱਤਾ ਸੀਗਾ, ਸਾਰਾ ਖੋਹ ਕੇ ਸਾਨੂੰ 13 ਸੀਟਾਂ ਤੇ ਲੈ ਆਏ, ਵੋਟਾਂ 'ਚ ਲੈ ਆਏ। ਗੁਰੂ ਸਾਹਿਬ ਨੇ ਕਿਹਾ ਸੀ ਵੀ ਜੇ ਰਾਜ ਭਾਗ ਸਾਂਭਣਾ ਤਾਂ ਹਥਿਆਰਾਂ ਦੀ ਗੱਲ ਕਰੋ। ਹਥਿਆਰ ਅਸੀਂ ਰੱਖ ਤੇ ਤੇ ਅਸੀਂ ਹੱਥ 'ਚੋਂ ਵੋਟਾਂ ਫੜ ਲੀਆਂ, ਅਸੀਂ ਝੰਡੇ ਫੜ ਲਏ। ਹੁਣ ਸਾਡਾ ਕੌਮ ਦਾ ਇਹ ਹਾਲ ਇਹਨਾਂ ਨੇ ਕਰਤਾ, ਠੀਕ ਆ। ਵਰਲਡ ਜਿਹੜੀ ਪਾਵਰ ਆ, ਪਾਵਰ ਤਾਂ ਹਥਿਆਰਾਂ ਦੇ ਸਿਰ ਤੇ ਨਾ, ਰਾਜ ਭਾਗ ਹਥਿਆਰਾਂ ਦੇ ਸਿਰ ਤੇ ਪੈਦਾ ਕੀਤੇ ਆ ਚਾਈਨਾ ਨੇ, ਅਮਰੀਕਾ ਨੇ, USA ਨੇ, ਫਰਾਂਸ ਨੇ, ਇੰਗਲੈਂਡ ਨੇ। ਤੇ ਸਿੱਖਾਂ ਨੂੰ ਵਰਜਿਤ ਆ, ਕਾਨੂੰਨ ਕੱਲਾ ਸਿੱਖਾਂ ਵਾਸਤੇ ਆ, ਇਹਨਾਂ ਵਾਸਤੇ ਕੋਈ ਕਾਨੂੰਨ ਨਹੀਂ। ਹੁਣ ਕੋਈ ਇੱਥੇ ਕੋਈ ਜੁਡੀਸ਼ੀਅਲ ਇਨਕੁਆਇਰੀ ਜਾਂ ਇਨਕੁਆਇਰੀ ਤੇ ਇਨਕੁਆਇਰੀ ਬਿਠਾਈ ਜਾਣ। ਕਿਉਂ ਸਿੱਟੇ ਐਡੀਆਂ ਚੀਜ਼ਾਂ, ਗੋਲੇ ਕਿਉਂ ਮਾਰੇ? ਕੀ ਕਿਸੇ ਸਿੱਖ ਨੇ ਗੋਲੀਬਾਰੀ ਕਰਤੀ ਇੱਧਰੋਂ? ਕੀ ਕਿਸੇ ਸਿੱਖ ਨੇ ਬੰਬ ਮਾਰਿਆ? ਕੀ ਕਿਸੇ ਸਿੱਖ ਨੇ AK-47 ਚਲਾਤੀ? ਸਾਨੂੰ ਤਾਂ ਤੁਸੀਂ ਸਾਰਾ ਕੁਝ ਸਾਡੇ ਤੋਂ ਖੋਹ ਲਿਆ ਹੱਥਾਂ 'ਚ, ਖਾਲੀ ਹੱਥ ਗੁਰੂ ਸਾਹਿਬ ਦਾ ਕੜਾ ਪਾਈ ਬੈਠੇ ਹੋ, ਫਿਰ ਵੀ ਗੋਲੇ ਮਾਰੇ ਨੇ ਇੱਥੇ।
ਨੌਜਵਾਨਾਂ ਨੂੰ ਪਿੱਛੇ ਵੱਲ ਨੂੰ ਰੋਕ ਰਹੇ ਸੀ ਕਿ ਇੱਥੇ ਜਾਬਤੇ ਦੇ ਵਿੱਚ ਰਹੋ। ਬਾਬਾ ਜੀ ਹੁਣੀ ਕਹਿੰਦੇ ਨੇ ਕਿ ਇੱਥੇ ਸ਼ਰਾਰਤਾਂ ਨੇ ਸ਼ਰਾਰਤ ਕੀਤੀ, ਫਿਰ ਗੋਲੇ ਅੱਗੋਂ ਆਏ ਆ।
ਹੁਣ ਬਾਬਾ ਜੀ ਚਲੋ ਸਾਡੇ ਸੀਨੀਅਰ ਹੈਗੇ, ਅਸੀਂ ਜਥੇਦਾਰਾਂ ਦੀ ਵੀ ਗੱਲ ਮੰਨਦੇ ਆ।
ਬਾਈ ਜੀ, ਜਿਹੜਾ ਉੱਥੇ ਹੋਇਆ ਨਾ ਵਿਰੋਧ ਪ੍ਰਦਰਸ਼ਨ ਹੋਇਆ ਹੈ, ਲਾਠੀ ਚਾਰਜ ਹੋਈ ਹੈ ਨਾ ਆਪਸ ਵਿੱਚ ਪੁਲਿਸ ਵੱਲੋਂ।
ਕਿੱਥੇ?
ਨਿਹੰਗਾਂ ਵੱਲੋਂ ਉੱਥੇ।
ਕਿੱਥੇ?
ਉੱਥੇ 43 ਸਾਹਮਣੇ।
43 ਤਾਂ ਮੈਂ ਉੱਥੇ ਸੀਗਾ।
ਉਹੀ ਗੱਲ ਕਰਦੇ ਆ ਵੀ ਅੱਗੇ ਕਿਉਂ ਨਹੀਂ ਜਾਣ ਦਿੱਤਾ ਫਿਰ ਜਦੋਂ ਸ਼ਾਂਤਮਈ ਜਾ ਰਹੇ?
ਨਹੀਂ, ਦੇਖੋ, 43 ਚ ਤਾਂ ਅਸੀਂ ਬੈਠੇ ਸੀਗੇ ਨਾ।
ਇਸ ਮਸਲੇ ਦੇ ਵਿੱਚ ਜਿੱਥੇ ਇੱਕ ਪਾਸੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋਵੇ, ਲੰਗਰ ਹੋਵੇ, ਮਾਸੂਮ ਬੱਚੇ ਹੋਣ, ਫਿਰ ਇੱਥੇ ਕਸੂਰਵਾਰ ਕਿਹੜੀ ਧਿਰ ਸੀ ਤੇ ਕਿਸੇ ਨੇ ਸ਼ਰਾਰਤ ਕੀਤੀ ਜਾਂ ਫਿਰ ਉਹਨਾਂ ਦੇ ਵੱਲੋਂ ਪਹਿਲ ਹੋਈ ਆ?
ਨਹੀਂ, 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 ਦੇਖੋ, 43 ਚ ਅਸੀਂ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਸੀ, ਸੀਨੀਅਰ ਲੀਡਰਸ਼ਿਪ ਦੀ ਅਗਵਾਈ 'ਚ ਬੈਠੇ ਸੀ ਅਸੀਂ ਬੱਸ ਸਟੈਂਡ ਦੇ ਮੂਹਰੇ। ਉੱਥੇ ਆ ਕੇ ਉਹਨਾਂ ਨੇ ਜ਼ਬਰੀ ਸਾਨੂੰ ਚੱਕ ਲਿਆ, ਚੱਕ ਕੇ ਲੈ ਗਏ, ਫਿਰ ਛੱਡਤਾ, ਠੀਕ ਆ। ਉਸ ਤੋਂ ਬਾਅਦ ਅਸੀਂ ਸ਼ਾਂਤਮਈ ਤਰੀਕੇ ਨਾਲ ਪੈਦਲ ਆ ਰਹੇ ਆ ਇਧਰੋਂ ਪਾਰਕ ਵੱਲ ਦੀ। ਅਚਾਨਕ ਜਦੋਂ ਮੇਰੀ ਇੱਥੇ ਐਂਟਰੀ ਹੁੰਦੀ ਆ ਤਾਂ ਗੋਲੇ ਡਿੱਗਣ ਲੱਗ ਗਏ ਸੀ। ਮੈਂ ਨਾਲ ਦੀ ਨਾਲ ਸਾਰਾ ਲਾਈਵ ਕੀਤਾ, ਤੁਸੀਂ ਲਾਈਵ ਦੇਖਿਓ ਨਾ ਜ਼ਰੂਰ। ਜੇ ਕੋਈ ਸ਼ੰਕੇ ਆ ਵੀ ਅੰਦਰ ਨਹੀਂ ਸਿੱਟੇ, ਗੁਰੂ ਗ੍ਰੰਥ ਸਾਹਿਬ ਦੀ ਤਾਬਿਆ 'ਚ ਨਹੀਂ ਸਿੱਟੇ, ਉਹ ਤੁਹਾਨੂੰ ਹੋ ਜਾਏਗਾ ਕਲੀਅਰ, ਠੀਕ ਹੈ। ਜਿੱਥੇ ਤੱਕ ਇਹ ਵੀਰ ਜੀ ਨੇ ਗੱਲ ਕੀਤੀ ਵੀ ਨਿਹੰਗ ਸਿੰਘਾਂ ਨੇ ਉੱਥੇ ਕੁਝ ਕੀਤਾ, ਨਹੀਂ, ਬਿਲਕੁਲ ਨਹੀਂ ਕੁਝ ਕੀਤਾ। ਸਾਡੇ ਕੋਲ ਕਰਨ ਨੂੰ ਕੀ ਆ?
ਅਸੀਂ ਤਾਂ ਖਾਲੀ ਹੱਥ ਹਾਂ। ਸਾਡਾ ਸਾਰਾ ਕੁਝ ਹੀ ਖੋਹ ਲਿਆ ਤੁਸੀਂ। ਸਾਡੇ ਹੱਥ ਕੀ ਹੈ? ਅਸੀਂ ਤੁਹਾਡੇ ਹੱਥਾਂ ਨਾਲ ਕੁੱਟ ਦਿਆਂਗੇ ਤੁਹਾਨੂੰ। ਐਡੇ ਐਡੇ ਤੁਹਾਡੇ ਕੋਲ ਬੈਰੀਕੇਡ, ਐਡੇ ਐਡੀਆਂ ਤੁਹਾਡੇ ਕੋਲ ਕਵਚ ਨੇ, ਆ ਵਰੁਣ ਲੈ ਕੇ ਖੜੇ ਹੋ ਤੁਸੀਂ, ਮਾਰ ਰਹੇ ਹੋ, ਗੋਲੇ ਮਾਰ ਰਹੇ ਹੋ। ਸਾਡੀਆਂ ਤਾਂ ਅੱਖਾਂ ਹੀ ਅੰਨੀਆਂ ਕਰਤੀਆਂ ਦੂਰ ਖੜੇ। ਅਸੀਂ ਕਿਲੋਮੀਟਰ ਦੂਰ ਖੜੇ ਨੇ, ਅੱਖਾਂ ਨਾਲ ਅੰਨੀਆਂ ਕਰਤੀਆਂ, ਅਸੀਂ ਕੀ ਕਰ ਸਕਦੇ?
ਤੱਕ ਵੀ ਜਿਹੜੀ ਇਹਨਾਂ ਨੱਕ 'ਚ ਜਿਹੜੀ ਜਾ ਰਹੀ ਹੈ, ਜਿਹੜੀ ਇਹ ਸਮੈਲ ਜੀ ਇਹਨਾਂ ਅੱਖਾਂ 'ਚ ਹੁਣ ਵੀ।
ਠੀਕ ਹੈ ਜੀ।
ਆ ਰਹੀ ਆ ਨਾ, ਤੇ ਫਿਰ ਦੇਖ ਲਓ ਵੀਰ ਜੀ, ਇਹ ਹੁਣ ਕੀ ਕਰੀਏ ਅਸੀਂ, ਕਿੱਧਰ ਨੂੰ ਜਾਈਏ? ਠੀਕ ਆ, ਹਰ ਚੀਜ਼ 'ਚ ਸਾਨੂੰ ਮਾਰਿਆ ਜਾ ਰਿਹਾ। ਹਰ ਇਕਨੋਮਿਕ ਪੱਖੋਂ ਜਿੱਥੇ ਸਿੱਖ ਤਕੜਾ ਉਹਨੂੰ ਮਾਰਿਆ ਜਾਂਦਾ। ਸਿੱਖਾਂ ਦੇ ਦੋ ਕਿੱਤੇ ਸੀ ਵੱਡੇ, ਖੇਤੀਬਾੜੀ ਦਾ ਤੇ ਟਰਾਂਸਪੋਰਟ ਦਾ। ਟਰਾਂਸਪੋਰਟ ਵੀ ਇਹਨਾਂ ਨੇ ਜ਼ੀਰੋ ਕਰਤੀ। ਠੀਕ ਆ, ਅੱਜ ਸਾਨੂੰ ਦੇਤੇ ਵੱਡੇ ਵੱਡੇ ਰੋਡ ਦੇਤੇ। ਇੱਥੋਂ ਮੈਂ ਆਪਦੇ ਪਿੰਡ ਜਾਣਾ ਬਰਨਾਲੇ ਜਾਂ ਸਹਿਣੇ, ਮੈਨੂੰ ਇੱਕ ਰੋਡ ਕਾਫੀ ਹੈ। ਐ ਤਾਂ ਚਾਹੇ 100 ਰੋਡ ਬਣਾ ਲਓ ਇੱਥੋਂ ਦੀ, ਇੱਧਰ ਦੀ ਆਹ ਰਾਹ, ਉੱਧਰ ਦੀ ਆਹ ਰਾਹ, ਇੱਧਰ ਦੀ ਆਹ ਰਾਹ, ਆਹ ਜਲਦੀ ਐਕਸਪ੍ਰੈਸ ਵੇ ਆ ਫਲਾਨਾ ਤੇ ਸਾਨੂੰ ਇੱਕ ਰੋਡ ਕਾਫੀ ਹੈ। ਜੇ ਤੁਸੀਂ ਸਾਨੂੰ ਜਲਦੀ ਭੇਜਣਾ ਨਾ, ਫਿਰ ਤੁਸੀਂ ਕੋਈ ਏਅਰ ਦਾ ਸਾਨੂੰ ਇੰਤਜ਼ਾਮ ਕਰਕੇ ਦਿਓ, ਫਿਰ ਤਾਂ ਤੁਹਾਡਾ ਬਦਲਾਅ ਮੰਨ ਲਈਏ। ਸਾਡੀਆਂ ਜ਼ਮੀਨਾਂ ਖੋਹ ਲਈਆਂ, ਠੀਕ ਆ। ਆ ਟੋਲ ਟੈਕਸ, ਮੈਂ ਟਰਾਂਸਪੋਰਟ ਨਾਲ ਜੁੜਿਆ ਵਾਂ, ਸਿੱਖ ਹਮੇਸ਼ਾ ਟਰਾਂਸਪੋਰਟ ਨਾਲ ਜੁੜਿਆ ਤੇ ਸਾਡਾ ਪਹਿਲਾ ਕਿੱਤਾ ਖੇਤੀ ਹੈ, ਦੂਜਾ ਟਰਾਂਸਪੋਰਟ ਹੈਗਾ ਨਾ ਪੰਜਾਬੀਆਂ ਦਾ। ਟਰਾਂਸਪੋਰਟ ਦਾ ਹਾਲ ਪਤਾ ਕੀ ਹੈ? ਸਾਡਾ ਇੱਕ ਟਰਾਲਾ ਕਲਕੱਤੇ ਦਾ ਇੱਕ ਗੇੜਾ ਲਾ ਕੇ ਆਉਂਦਾ ਤੇ ਟੋਲ ਪਲਾਜ਼ਾ ਪਤਾ ਕਿੰਨਾ ਹੈਗਾ? 17,000 ਰੁਪਇਆ ਇੱਕ ਗੇੜੇ ਦਾ। ਉੱਥੇ ਲੱਖਾਂ ਗੱਡੀਆਂ ਜਾਂਦੀਆਂ। ਇਹਨਾਂ ਨੂੰ ਰੋਡ ਬਣਾਉਣੇ ਕੀ ਸੌਖੇ ਨੇ? ਇਹ ਤਾਂ ਰੋਡਾਂ ਤੇ ਚਾਹੇ ਸੋਨੇ ਦੇ ਪੱਤਰੇ ਲਾ ਦੇਣ। ਇਹ ਇੱਕ ਤੀਰ ਨਾਲ ਦੋ ਨਿਸ਼ਾਨੇ ਕਰ ਰਿਹਾ। ਸਾਡਾ ਸਰਮਾਇਆ ਵੀ ਖੋਹ ਰਿਹਾ, ਪੈਸੇ ਪੱਖੋਂ ਸਾਨੂੰ ਮਾਰ ਰਿਹਾ, ਟਰਾਂਸਪੋਰਟ ਖਤਮ ਹੋ ਗਈ ਤੇ ਰੋਡ ਬਣਾ ਕੇ ਸਾਡੀਆਂ ਉਪਜਾਊ ਜ਼ਮੀਨਾਂ ਲੈ ਰਹੇ।
ਨਹੀਂ, ਜਿਹੜੇ ਰੋਡ ਬਣ ਰਹੇ ਨੇ ਬਾਈ, ਆਪਣੀ ਟ੍ਰੈਫਿਕ ਵੀ ਵਧ ਰਹੀ ਹੈ ਦਿਨੋਂ ਦਿਨ, ਪਾਪੂਲੇਸ਼ਨ ਵਧ ਰਹੀ ਹੈ, ਉਹਦਾ ਆਪਣਾ ਸੁਖਾਲੀ ਹੋ ਟ੍ਰੈਫਿਕ ਵੀ ਘਟੂਗੀ ਉਹਦੇ ਨਾਲ।
ਨਹੀਂ, ਉਪਜਾਊ ਟ੍ਰੈਫਿਕ ਵੱਧ ਰਹੀ ਆ ਤਾਂ ਸਾਨੂੰ ਦੇ ਦਿਓ ਨਾ, ਏਅਰ ਰੂਟ ਦੇ ਦਿਓ ਨਾ। ਇੱਥੋਂ ਚੰਡੀਗੜ੍ਹੋਂ ਬਰਨਾਲੇ ਦਾ ਏਅਰ ਰੂਟ ਦੇ ਦਿਓ, ਸਸਤਾ ਦੇ ਦਿਓ। ਉਹ ਤਾਂ ਸਾਨੂੰ ਹੋਰ ਸਸਤਾ ਪਏਗਾ ਨਾ। ਸਾਡੇ ਅਰਬਾਂ ਖਰਬਾਂ ਦੀ ਜ਼ਮੀਨ ਚਲੀ ਗਈ, ਤੁਹਾਡਾ ਏਅਰ ਰੂਟ ਕਿੰਨੇ ਕੁ ਦਾ ਹੋਏਗਾ? ਇੱਥੋਂ ਦੇ ਦਿਓ ਸਾਨੂੰ ਬਈ ਜਿਹਨੇ ਜਲਦੀ ਜਾਣਾ ਭਾਈ ਬਾਹਲਾ ਤੈਨੂੰ ਕੋਈ ਜ਼ਿਆਦਾ ਜਾ ਕੇ ਬਰਨਾਲੇ ਜਲਦੀ ਉਤਰਨਾ ਜਾਂ ਕਿਤੇ ਜਾਣਾ ਤਾਂ ਦੇ 2000 ਰੁਪਇਆ, ਜਲਦੀ ਉਤਰ ਜਾ, ਬਾਈ ਏਅਰ ਹੀ ਦੇ ਦੇਣ। ਹੈ ਸਾਡੇ ਸਾਨੂੰ ਫਿਰ ਸਹੂਲਤ ਮੰਨਾਂਗੇ ਨਾ ਵੀ ਸਰਕਾਰ ਨੇ ਸਾਨੂੰ ਸਹੂਲਤ ਵੀ ਦੇਤੀ, ਸਾਡੀ ਜ਼ਮੀਨ ਵੀ ਨਹੀਂ ਲਈ, ਨਾਲੇ ਅਸੀਂ ਜਹਾਜ਼ 'ਚ ਬੈਠ ਕੇ ਜਾਈਏ, ਫੇਰ ਬਦਲਾ।
ਜਹਾਜ਼ਾਂ ਨਾਲ ਵੀ ਬਿਜ਼ਨਸ ਕਰ
ਟਿਕਟ ਮਹਿੰਗੀ ਹੋ ਜਾਣੀ ਫਿਰ, ਆਪਾਂ ਟਿਕਟ ਕਿਹੜੇ
ਉਹ ਵੱਖਰੀ ਗੱਲ ਹੈ।
ਲੁੱਟਣਾ ਹੈਗਾ, ਜੇ ਮਰਜ਼ੀ ਲੁੱਟ ਲੈਣ, ਲੁੱਟ ਲਓ। ਪੰਜਾਬ ਨੂੰ ਲੁੱਟਣਾ। ਪੰਜਾਬ ਜਿਹੜੀ ਮਾਰਸ਼ਲ ਕੌਮ ਹੈ, ਠੀਕ ਹੈ, ਇਹਨਾਂ ਨੇ ਪੰਜਾਬੀਆਂ ਨੇ, ਸਿੱਖਾਂ ਨੇ ਖੰਡੇ ਖੜਕਾਏ ਨੇ। ਆ ਬੰਦੀ ਸਿੰਘਾਂ ਨੇ ਵੀ ਸਾਡੇ ਖੰਡੇ ਹੀ ਖੜਕਾਏ ਨੇ, ਜ਼ੁਲਮ ਦਾ ਟਾਕਰਾ ਕੀਤਾ ਤਾਂ ਅੱਜ ਫਿਰ ਇਹ ਸਾਨੂੰ ਦੱਬਣਗੇ, ਇਹ ਮਾਰਨਗੇ। ਇਹ ਕੌਮ, ਹਿੰਦੁਸਤਾਨ ਦੀ ਸਰਕਾਰ, ਪੰਜਾਬ ਸਰਕਾਰ ਆਪਦਾ ਕੰਮ ਬਖੂਬੀ ਕਰ ਰਹੀ ਹੈ, ਪੂਰੇ ਯੋਜਨਾਬੱਧ ਤਰੀਕੇ ਨਾਲ ਕਰ ਰਹੀ ਹੈ, ਆਪਦੇ ਕੰਮ ਨੂੰ ਅੰਜਾਮ ਦੇ ਰਹੀ ਹੈ। ਇਹ ਸਿੱਖ ਕੌਮ ਨੇ ਦੇਖਣਾ ਵੀ ਹੁਣ ਜਿਹੜਾ ਸਾਡਾ ਕੰਮ ਆ ਉਹ ਅਸੀਂ ਕਰ ਰਹੇ ਹਾਂ ਕਿ ਨਹੀਂ।
ਗੱਲ ਇੱਥੇ ਮੁੱਕਦੀ ਹੈ।
ਪਰਖਣਾ ਦੇਖਣਾ ਜਲਿਆਂਵਾਲਾ ਬਾਗ ਪਰਖ ਕੇ ਦੇਖ ਲਿਆ।
ਇੱਕ ਝੰਡੇ ਥੱਲੇ ਨਹੀਂ ਨਾ ਇਕੱਠੇ ਹੁੰਦੇ, ਕੁਝ ਨਹੀਂ ਹੱਲ ਹੋਣਾ। ਜਿੰਨਾ ਚਿਰ ਆਪਾਂ ਇੱਕ ਝੰਡੇ ਥੱਲੇ ਨਹੀਂ, ਜਦ ਇੱਕ ਝੰਡੇ ਥੱਲੇ ਇਕੱਠੇ ਹੋ ਗਏ, ਰਾਜ ਆਪਣੇ ਕੋਲ ਆਪਣੇ ਆਪ ਆਊਗਾ।
ਤੇ ਬਾਈ 25 ਦਾ ਕੀ ਪਲਾਨ ਆ? ਮਹਾਪੰਚਾਇਤ ਸੱਦੀ ਗਈ ਹੈ ਕਹਿੰਦੇ ਹੁਣ ਨਾ, ਉਸ ਤੋਂ ਬਾਅਦ।
ਮਹਾਪੰਚਾਇਤ ਤਾਂ ਅਸੀਂ, ਮੈਂ ਵੀ ਗਿਆ ਨਾ, ਮੈਂ ਖਨੌਰੀ ਬਾਰਡਰ ਹਾਜ਼ਰੀ ਲਵਾ ਕੇ ਆਇਆ ਨਾ ਮਹਾਪੰਚਾਇਤ 'ਚ। ਮੈਂ ਉੱਥੇ ਇੱਕ ਸ਼ੰਕੇ ਜ਼ਾਹਰ ਕੀਤੇ ਸੀ। ਮੇਰੇ ਮਨ 'ਚ ਸ਼ੰਕੇ ਆ, ਡਰ ਆ ਵੀ ਅਸੀਂ ਕਿਸਾਨ ਯੂਨੀਅਨਾਂ ਨੂੰ ਤਕੜਾ ਕੀਤਾ ਪੰਜਾਬ ਨੇ, ਪੰਜਾਬੀਆਂ ਨੇ ਕਦੇ ਜਿੱਥੇ ਤੁਹਾਡੇ ਕਾਲ ਆ ਉੱਥੇ ਅਸੀਂ ਪਹੁੰਚੇ। ਹੁਣ ਤੁਸੀਂ ਤਕੜੇ ਹੋ ਕੇ ਕਦੇ ਇਹ ਨਾ ਹੋ ਜੇ ਵੀ ਸਿੱਖਾਂ ਨੂੰ ਲੋੜ ਪੈ ਗਈ ਅੱਜ ਇੱਥੇ, ਤੇ ਕਿਤੇ ਇਹ ਨਾ ਹੋ ਜੇ ਵੀ ਸਾਡੇ ਪ੍ਰਧਾਨ ਦੀ ਤਾਂ ਕਾਲ ਆਈ ਨਹੀਂ, ਸਾਨੂੰ ਤਾਂ ਹਜੇ ਸਾਡੀ ਲਗਾਮ ਤਾਂ ਹਜੇ ਛੱਡੀ ਨਹੀਂ, ਵੀ ਜੇ ਸਾਡੀ ਲਗਾਮ ਛੱਡਣਗੇ ਫੇਰ ਪਹੁੰਚਾਂਗੇ। ਇਹੀ ਹੋਇਆ, ਇਸ ਧਰਨੇ 'ਚ ਅੱਜ ਨਹੀਂ ਪਹੁੰਚੇ, ਲਗਾਮ ਉਹਨਾਂ ਦੀ ਛੱਡੀ ਨਹੀਂ ਗਈ।
ਖਨੌਰੀ ਜਿੰਨਾ ਇਕੱਠ ਹੋਏ ਕਦੋਂ ਹੋਊਗਾ ਵੀ ਖਨੌਰੀ ਜਿਵੇਂ ਮਹਾਪੰਚਾਇਤ ਹੋਈ, ਕੀ ਲੱਗਦਾ 25 ਜਨਵਰੀ ਨੂੰ?
ਇਹ ਸੋਚੀ ਸਮਝੀ ਸਾਜ਼ਿਸ਼ ਹੈ ਸਿੱਖਾਂ ਖਿਲਾਫ। ਡਿਵਾਈਡ ਐਂਡ ਰੂਲ ਅੰਗਰੇਜ਼ਾਂ ਨੇ ਕੀਤਾ ਸੀ, ਉਹ ਇਹ ਸਰਕਾਰ ਕਰ ਰਹੀ ਹੈ। ਠੀਕ ਆ, ਹੁਣ ਮੈਂ ਕਹਿੰਦਾ ਵੀ ਜਿੱਥੇ ਕਿਸਾਨਾਂ ਨੂੰ ਲੋੜ ਪਈ ਅਸੀਂ ਗਏ, ਪਰ ਜਿੱਥੇ ਧਰਮ ਨੂੰ ਲੋੜ ਪੈ ਗਈ, ਜੇ ਉੱਥੇ ਕਾਲ ਦੀ ਵੇਟ ਕਰ ਲਈ, ਫਿਰ ਇਹ ਸਿਰ ਅੱਜ ਵੀ ਨਹੀਂ ਤੇ ਕੱਲ ਵੀ ਨਹੀਂ, ਫਿਰ ਤਾਂ ਇਹ ਵੱਢਿਆ ਜਾਣਾ। ਅੱਜ ਵੱਢ ਦੇਣ ਤੱਕ ਹੈ, ਕੱਲ ਵੱਢ ਦੇਣ।
ਕਿੱਥੇ ਕਮੀ ਦੇਖਦੇ ਹੋ ਬਾਈ, ਇਕੱਠ ਉਰੇ ਕਿਉਂ ਨਹੀਂ ਹੋ ਰਿਹਾ?
ਹੈ?
ਇਕੱਠ ਹੋ ਰਿਹਾ ਸੀ।
ਕਿਉਂ ਨਹੀਂ ਹੋ ਰਿਹਾ ਮਤਲਬ?
ਇੱਥੇ
ਰੋਕਿਆ
ਦੇਖੋ, ਰੋਕਿਆ ਧਰਮੀ ਫੌਜੀਆਂ ਨੂੰ ਵੀ ਸੀਗਾ। 84 ਵੇਲੇ ਚੱਲ ਪਏ ਸੀ ਕਾਨਪੁਰ ਤੋਂ ਹਥਿਆਰ ਲੈ ਕੇ, ਬੈਰਕਾਂ ਛੱਡ ਛੱਡ ਗੱਡੀਆਂ ਲੈ, ਪਹੁੰਚਣ ਵਾਲੇ ਪਹੁੰਚ ਜਾਂਦੇ ਨੇ। ਠੀਕ ਆ, ਜਦੋਂ
ਸਾਨੂੰ 7 ਸਾਲ ਤੇ ਰੋਕਿਆ ਖੰਨੇ ਤੋਂ।
ਯਾਰ ਸਾਧਨਾਂ ਤੇ ਆਉਣਾ ਜ਼ਰੂਰੀ ਆ।
ਪਹੁੰਚਣ ਵਾਲੇ ਪਹੁੰਚ ਜਾਂਦੇ ਆ, ਕੁਝ ਪਰਸੈਂਟ ਰੋਕ ਲਏ ਹੋਣਗੇ, ਕੁਝ ਪਰਸੈਂਟ ਰੋਕ ਲਏ, ਤੁਰ ਕੇ ਆਏ ਨੇ। ਠੀਕ ਆ, ਮੈਂ ਤਾਂ ਕਹਿਤਾ ਸਰਕਾਰ ਬਖੂਬੀ ਆਪਣਾ ਕੰਮ ਕਰ ਰਹੀ ਹੈ, ਉਹ 'ਚ ਸਫਲ ਹੈ ਸਾਨੂੰ ਖੇਰੂ ਖੇਰੂ ਕਰਨ 'ਚ। ਇਹ ਹੁਣ ਅਸੀਂ ਦੇਖਣਾ, ਸਾਡੇ ਕੌਮ ਦੇ ਲੀਡਰਾਂ ਨੇ ਦੇਖਣਾ ਵੀ ਅਸੀਂ ਆਪਦਾ ਕੰਮ ਕਰ ਰਹੇ ਹਾਂ ਕਿ ਨਹੀਂ।